ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗੁਰਦਾਸਪੁਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਾਈ ਕਰਕੇ ਚੌਂਕੀਦਾਰ ਦੇ ਬੇਟੇ ਨੇ ਆਪਣੀ ਲਗਨ ਅਤੇ ਮਿਹਨਤ ਦੀ ਬਦੌਲਤ ਜੇਈ ਐਡਵਾਂਸ ਦਾ ਟੈਸਟ ਪਾਸ ਕਰ ਲਿਆ। ਗੁਰਦਾਸਪੁਰ ਦੇ ਪਿੰਡ ਕੰਗ ਦਾ ਇਹ ਰਹਿਣ ਵਾਲਾ ਨੌਜਵਾਨ ਅਰਸ਼ਦੀਪ ਸਿੰਘ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਨਾਂ ਦਾ ਸਨਮਾਨਿਤ ਕੀਤਾ ਹੈ। ਨੌਜਵਾਨ ਨੇ ਕਿਹਾ ਕਿ ਕਾਮਯਾਬੀ ਹੋਣ ਦੇ ਲਈ ਮਿਹਨਤ ਬਹੁਤ ਜ਼ਰੂਰੀ ਹੈ ਤੇ ਨਾਲ ਹੀ ਉਸਨੇ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਕੇ ਆਪਣੇ ਜੀਵਨ ਨੂੰ ਸੁਧਾਰ ਸਕਦੇ ਹਨ। ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਹਾਸਲ ਕਰਕੇ ਹਰ ਇੱਕ ਟੈਸਟ ਦੀ ਤਿਆਰੀ ਕੀਤੀ ਜਾ ਸਕਦੀ ਹੈ ਤੇ ਉਸਨੇ ਆਪਣੀ ਪੜ੍ਹਾਈ ਵਿੱਚ ਸੋਸ਼ਲ ਮੀਡੀਆ ਦਾ ਬਹੁਤ ਸਹਾਰਾ ਲਿਆ।
ਮੇਰਾ ਨਾਮ ਅਰਸ਼ਦੀਪ ਆ। ਮੈਂ ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਧਾਰੀਵਾਲ ਦੇ ਪਿੰਡ ਕੰਗ ਦਾ ਰਹਿਣ ਵਾਲਾ ਹਾਂ। ਮੈਂ ਗੁਰਦਾਸਪੁਰੋਂ ਹੀ ਮੈਂ ਗੁਰਦਾਸਪੁਰੋਂ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ ਟਵੈਲਥ ਪਾਸ ਕੀਤੀ ਹੈ। ਦਸਵੀਂ ਮੈਂ ਧਾਰੀਵਾਲੋਂ ਹੀ ਕੀਤੀ ਸੀ, ਬਾਲ ਵਿਦਿਆ ਮਾਡਰਨ ਹਾਈ ਸਕੂਲ ਤੋਂ। ਅਤੇ ਮੇਰਾ ਜਰਨੀ ਵਿੱਚ ਮੇਰੇ ਘਰਦਿਆਂ ਨੇ ਬੜਾ ਸਾਥ ਦਿੱਤਾ। ਮੇਰੇ ਪਿਤਾ ਜੀ ਸ਼ੋਪਕੀਪਰ ਹਨ, ਜਿਨ੍ਹਾਂ ਦਾ ਨਾਮ ਰਾਜੀਵ ਕੁਮਾਰ ਹੈ। ਮੇਰਾ ਮਾਤਾ ਜੀ ਅਮਰਜੀਤ ਕੌਰ, ਜੋ ਕਿ ਇੱਕ ਹਾਊਸ ਵਾਈਫ ਹਨ, ਤਾਂ ਉਹ ਸਾਰੇ ਘਰ ਨੂੰ ਉਹੀ ਸੰਭਾਲਦੇ ਹਨ।
ਜੇਈ ਕਿੱਥੋਂ ਕੀਤੀ, ਕਿੱਦਾਂ ਤਿਆਰੀ ਕੀਤੀ?
ਜੀ, ਮੈਂ ਸਕੂਲ ਨੇ ਸਕੂਲ ਵਾਲਿਆਂ ਨੇ ਕੁਝ ਮੇਰੀ ਹੈਲਪ ਕਰਤੀ ਅਤੇ ਮੇਰੇ ਟੀਚਰਸ ਬੜੇ ਸਪੋਰਟਿਵ ਸੀ, ਅ, ਖਾਸ ਕਰ ਮੋਨਿਕਾ ਮੈਮ ਜੀ ਨੇ ਮੇਰੀ ਬੜੀ ਹੈਲਪ ਕੀਤੀ। ਅਤੇ ਜੇਈ ਦੀ ਕੋਚਿੰਗ ਮੈਂ ਘਰੇ ਹੀ ਔਨਲਾਈਨ ਲਈ ਸੀ ਪੀ ਡਬਲਿਊ ਤੋਂ, ਅਤੇ ਨਾਲ ਮੇਰੇ ਸਕੂਲ ਵਾਲਿਆਂ ਨੇ ਮੇਰਾ ਬੜਾ ਸਾਥ ਦਿੱਤਾ ਇਹਦੇ ਵਿੱਚ।
ਜੇਈ
ਸਰਕਾਰੀ ਸਕੂਲ ਤੋਂ ਪੜ੍ਹਿਆ ਬੇਟਾ?
ਹਾਂਜੀ, ਸਰਕਾਰੀ ਸਕੂਲ 'ਚ ਪੜ੍ਹਿਆ ਮੈਂ।
ਕਿਹੜਾ ਸਕੂਲ ਹੈ?
Senior secondary school, government senior secondary school.
JEE ਕਿਉਂ ਚੁਣੀ, ਕੀ ਕਾਰਨ ਸੀ?
ਜੇਈ ਇੱਕ ਤਾਂ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ, ਇਸ ਕਰਕੇ ਵੀ ਚੁਣੀ ਗਈ, ਅਤੇ ਪੜ੍ਹਾਈ ਵਿੱਚ ਵੀ ਇੰਟਰਸਟ ਸੀ ਅਤੇ ਉਹ ਮੈਨੂੰ ਪੜ੍ਹਨਾ ਚੰਗਾ ਲੱਗਦਾ ਸੀ। ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਰਹੂਗੀ ਮੇਰੇ ਵਾਸਤੇ, ਫਾਈਨੈਂਸ਼ੀਅਲੀ ਵੀ ਅੱਗੇ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ। ਇਸ ਕਰਕੇ ਮੈਂ ਸੋਚਿਆ ਕਿ ਆਹ ਮੇਰੀ ਵਧੀਆ ਰਹੂਗੀ ਆਹ ਚੁਣਨ ਵਾਸਤੇ।
ਕੀ
ਜ਼ਿੰਦਗੀ ਦਾ ਕੀ ਏਮ ਆ ਬੇਟਾ, ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਇੱਕ ਕਾਬਿਲ ਇਨਸਾਨ ਬਣਨਾ ਚਾਹੁੰਦਾ ਅਤੇ ਆਪਣੇ ਘਰਦਿਆਂ ਨੂੰ ਫਾਈਨੈਂਸ਼ੀਅਲੀ ਸਟਰੋਂਗ ਕਰਨਾ ਚਾਹੁੰਦਾ।
ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਵੀ ਇੱਥੋਂ ਤੱਕ ਪਹੁੰਚਿਆ, ਉਹ ਜੀ ਦੀ ਪੜ੍ਹਾਈ ਕੀਤੀ, ਐਡਵਾਂਸ ਟੈਸਟ ਪਾਸ ਕੀਤਾ ਵਾ। ਪੜ੍ਹਾਈ ਵੀ ਉਹਦੀ ਬਹੁਤ ਵਧੀਆ ਰਹੀ ਆ।
ਸਰਕਾਰੀ
ਕਿਸ ਤਰ੍ਹਾਂ ਨਾਲ ਪੜ੍ਹਾਈ ਕਰਦਾ ਸੀਗਾ?
ਪੜ੍ਹਾਈ ਉਹਨਾਂ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਹਿਣਾ ਵੀ ਮੈਂ ਪੜ੍ਹਨਾ ਹੀ। ਜਰਾ ਉਹਨੂੰ ਕੁਛ ਕਹਿਣਾ, ਉਹਨਾਂ ਨੇ ਕਹਿਣਾ ਮੈਨੂੰ ਤੁਸੀਂ ਛੇੜੋ ਨਾ, ਮੈਂ ਪੜ੍ਹਨਾ ਹੀ ਪੜ੍ਹਨਾ ਵਾ, ਵੀ ਵੀ ਮੇਰੇ ਵਾਸਤੇ ਮੇਰਾ ਏਮ ਹੀ ਇਹੋ ਆ। ਤੇ ਰਾਤ ਵੀ ਚਾਰ ਵਜੇ ਤੱਕ, ਪੰਜ ਵਜੇ ਤੱਕ ਪੜ੍ਹਦਾ ਰਹਿੰਦਾ ਸੀਗਾ। ਫੇਰ ਸਵੇਰੇ ਵੀ ਉੱਠਣਾ ਛੇ ਸੱਤ ਵਜੇ ਤੱਕ, ਫੇਰ ਉੱਠਣਾ, ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਸੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਇਹ, ਇੱਦਾਂ ਕਰਦਾ ਰਿਹਾ ਸੀ।
ਕਿਹੜੇ ਸਕੂਲ ਪੜ੍ਹਦਾ ਹੈ?
ਇਹ ਗੁਰਦਾਸਪੁਰ ਸਕੂਲ, ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ।
ਸਰਕਾਰੀ ਸਕੂਲ ਤੁਹਾਡੇ ਹਸਪੀਟਲ।
ਧਾਰੀਵਾਲ ਕ੍ਰਿਕਟ ਕਲੱਬ ਡੀਸੀਸੀ ਵੱਲੋਂ ਇੱਕ ਨਵੀਂ ਸ਼ੁਰੂਆਤ ਕਰਦੇ ਹੋਏ ਛੋਟੇ ਬੱਚਿਆਂ ਨੂੰ ਕ੍ਰਿਕਟ ਦੇ ਨਾਲ ਜੋੜਨ ਤੇ ਉਹਨਾਂ ਨੂੰ ਭਵਿੱਖ ਦੇ ਵਧੀਆ ਖਿਡਾਰੀ ਬਣਾਉਣ ਲਈ ਇੱਕ ਕ੍ਰਿਕਟ ਟ੍ਰੇਨਿੰਗ ਅਕੈਡਮੀ ਦੀ ਸ਼ੁਰੂਆਤ ਕੀਤੀ ਗਈ। ਅੱਜ ਮਿਲ ਗਰਾਊਂਡ ਧਾਰੀਵਾਲ ਵਿੱਚ ਡੀਸੀਸੀ ਦੇ ਵੱਡੇ ਖਿਡਾਰੀ ਬੱਚਿਆਂ ਨੂੰ ਕੋਚਿੰਗ ਦਿੰਦੇ ਨਜ਼ਰ ਆਏ ਤੇ ਵਧੀਆ ਤਰੀਕੇ ਦੇ ਪ੍ਰਬੰਧ ਦੇਖਣ ਨੂੰ ਮਿਲੇ, ਜਿਸ ਵਿੱਚ ਨੈਟ ਵੀ ਲਗਾਇਆ ਹੋਇਆ ਸੀ ਤੇ ਆਧੁਨਿਕ ਸਮਾਨ ਦੀ ਵਰਤੋਂ ਦੇ ਵਿੱਚ ਲਿਆਂਦਾ ਜਾ ਰਿਹਾ ਸੀ। ਸੀਨੀਅਰ ਖਿਡਾਰੀ ਤੇ ਬੱਚਿਆਂ ਦੇ ਕੋਚ ਰਮਨ ਸ਼ਰਮਾ ਉਰਫ ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਧਾਰੀਵਾਲ ਦੇ ਦਿੱਗਜ ਖਿਡਾਰੀ ਸ਼ੇਖਰ ਮਹਾਜਨ, ਜੋ ਕਿ ਚੰਡੀਗੜ੍ਹ ਦੇ ਸੈਕਟਰ ਬੱਤੀ ਵਿੱਚ ਲੰਬੇ ਸਮੇਂ ਤੋਂ ਕ੍ਰਿਕਟਰ ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਸਿੰਘ ਦੇ ਨਾਲ ਕ੍ਰਿਕਟ ਵੀ ਖੇਡ ਰਹੇ ਹਨ ਤੇ ਨੌਜਵਾਨਾਂ ਨੂੰ ਕੋਚਿੰਗ ਵੀ ਦੇ ਰਹੇ ਹਨ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਇਸ ਕ੍ਰਿਕਟ ਟ੍ਰੇਨਿੰਗ ਅਕੈਡਮੀ ਦੀ ਸ਼ੁਰੂਆਤ ਕਰਵਾਈ, ਜਿਸ ਵਿੱਚ ਬੱਚਿਆਂ ਨੂੰ ਪੰਜ ਤੋਂ ਸੱਤ ਵਜੇ ਤੱਕ ਸ਼ਾਮ ਨੂੰ ਬਰੀਕੀ ਦੇ ਨਾਲ ਕ੍ਰਿਕਟ ਦੇ ਗੁਰ ਵੀ ਸਿਖਾਏ ਜਾਣਗੇ।
ਮੇਰਾ ਨਾਮ ਰਮਨ ਕੁਮਾਰ ਰਮਾ ਵਾ। ਇਹ ਅੱਜ ਅਸੀਂ ਥੋੜੇ ਦਿਨਾਂ ਤੋਂ ਸ਼ੁਰੂਆਤ ਕੀਤੀ ਹੈ ਇਹ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੇ ਰਾ- ਰਾਹ ਪਾਉਣ ਲਈ। ਬੜਾ ਵਧੀਆ ਉਪਰਾਲਾ ਜਿਹੜਾ ਸਾਡੇ ਸੀਨੀਅਰ ਪਲੇਅਰ ਸ਼ੇਖਰ ਭਾਜੀ ਵੱਲੋਂ ਕੀਤਾ ਗਿਆ ਵਾ। ਜਿਹੜੀ ਇਹ ਅਕੈਡਮੀ ਆ, ਜਿਹੜੀ ਖੋਲੀ ਗਈ ਆ ਧਾਰੀਵਾਲ ਦੇ ਵਿੱਚ, ਜਿਹਦੇ
ਸਰ, ਇਹ ਕਿਹੜੀ ਅਕੈਡਮੀ ਹੈ, ਕਿਸ ਚੀਜ਼ ਦੀ ਹੈ ਔਰ ਬੱਚਿਆਂ ਨੂੰ ਕਾਹਦੀ ਟ੍ਰੇਨਿੰਗ ਦਿੱਤੀ ਜਾਊਗੀ?
ਇਹ ਕ੍ਰਿਕਟ ਦੀ ਅਕੈਡਮੀ ਹੈ ਜੀ, ਕ੍ਰਿਕਟ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਡੀਸੀਸੀ ਜਿਹੜੀ ਇਹ ਕਲੱਬ ਆ, ਜਿਹੜੀ ਹੈ ਜਿਹੜੀ ਅਕੈਡਮੀ ਖੋਲੀ ਹੈ ਡੀਸੀਸੀ ਅਕੈਡਮੀ, ਉਹ ਅਸੀਂ ਸ਼ੇਖਰ ਭਾਜੀ ਦੇ ਥਰੂ ਖੋਲੀ ਹੈ ਤੇ ਬੜਾ ਵਧੀਆ ਉਪਰਾਲਾ ਜਿਹੜਾ ਵਾ ਸਾਡੇ ਸੀਨੀਅਰ ਪਲੇਅਰਾਂ ਨੇ ਕੀਤਾ ਵਾ ਤੇ ਅਸੀਂ ਸਹਿਯੋਗ ਦੇ ਰਹੇ ਹਾਂ। ਸਿਮਥਾ ਜੀ, ਸਮਾਇਲ ਜੀ, ਚਿੰਟੂ ਜੀ, ਰਮਾ ਜੀ, ਅਸੀਂ ਸਾਰੇ ਨਾਲ ਆ ਬੱਚਿਆਂ ਦੇ ਕਿ ਬੱਚੇ ਵੱਧ ਤੋਂ ਵੱਧ ਜਿੰਨੇ ਵੀ ਗਰਾਊਂਡ ਦੇ ਵਿੱਚ ਆਉਣ, ਸਿੱਖਣ, ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲ ਤੋਂ ਦੂਰ ਰਹਿਣ। ਪੰਜ ਦਿਨ ਹੋ ਗਏ ਆ ਲਗਾਤਾਰ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਬੱਚੇ ਵੱਧ ਤੋਂ ਵੱਧ ਵਧੀ ਜਾ ਰਹੇ ਆ, ਦਿਨ ਤੋਂ ਦਿਨ ਤੀਹ ਬੱਚੇ ਹੋ ਗਏ ਨੇ। ਮੈਂ ਉਹਨਾਂ ਦੇ ਮਾਪਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੋ, ਜਿਹੜੇ ਮੋਬਾਈਲ ਤੋਂ ਦੂਰ ਰਹਿਣ ਤੇ ਗਰਾਊਂਡ ਦੇ ਨਾਲ ਜੁੜਨ।
ਸਰ, ਮੇਰਾ ਨਾਮ ਸਨੀ ਸਿੰਥਾ ਤੇ ਅਸੀਂ ਦਸ ਦਿਨ ਤੋਂ ਅਕੈਡਮੀ ਕੀਤੀ ਹੈ ਸ਼ੁਰੂ ਇਹ ਤੇ ਮਿਲ ਗਰਾਊਂਡ ਦੇ ਵਿੱਚ ਆਪਾਂ ਕਰ ਰਹੇ ਹਾਂ ਕਰ। ਤੇ ਜਿਹੜੇ ਬੱਚੇ ਨੇ ਸਾਡੇ ਕੋਲ, ਬੱਚੇ ਇਸ ਵੇਲੇ ਤੀਹ ਤੋਂ ਪੈਂਤੀ ਬੱਚੇ ਨੇ। ਮੈਂ ਅੱਗੇ ਵੀ ਅਪੀਲ ਕਰਾਂਗਾ, ਜਿਹੜੇ ਪੇਰੈਂਟਸ ਨੇ ਘਰਾਂ ਦੇ ਵਿੱਚ ਜਿੱਦਾਂ ਬੱਚੇ ਮੋਬਾਈਲ ਨਾਲ ਹੋਰ ਵੀ ਮਾੜੀਆਂ ਆਦਤਾਂ ਵੱਲ ਬੱਚੇ ਤੁਰੇ ਨੇ, ਮੈਂ ਕਹਾਂਗਾ ਵੀ ਇੱਥੇ ਘੱਲੋ ਬੱਚਿਆਂ ਨੂੰ, ਫੀਸ ਦੀ ਕੋਈ ਟੈਨਸ਼ਨ ਨਹੀਂ, ਫੀਸ ਵੀ ਕੋਈ ਜ਼ਿਆਦਾ ਨਹੀਂ ਆ, ਠੀਕ ਆ। ਮੈਂ ਬੇਨਤੀ ਕਰਾਂਗਾ ਬਾਰ-ਬਾਰ, ਮੈਂ ਕੱਲ ਵੀ ਕਹਿ ਰਿਹਾ ਸਾਂ, ਕਿਸੇ ਹੋਰ ਨੂੰ ਵੀ ਕਹਿ ਰਿਹਾ ਸਾਂ, ਪੇਰੈਂਟਸ ਆਏ ਸੀ, ਮੈਂ ਕਿਹਾ ਤੁਸੀਂ ਬੱਚਿਆਂ ਨੂੰ ਘੱਲੋ, ਫੀਸ ਦੀ ਕੋਈ ਗੱਲ ਨਹੀਂ ਆ। ਤੇ ਜਿਉਂ-ਜਿਉਂ ਬੱਚੇ ਫਿਰ ਵੱਧਦੇ ਜਾਣਗੇ, ਫਿਰ ਟਾਈਮ ਵਧਾਵਾਂਗੇ ਤੇ ਉਸ ਤਰੀਕੇ ਦੇ ਨਾਲ ਚੱਲ ਰਿਹਾ। ਤੁਹਾਡੇ ਸਾਹਮਣੇ ਦੇਖ ਲਓ ਹੁਣ ਵੀ ਬੱਚੇ ਕਾਫੀ ਨੇ ਇੱਥੇ ਤੇ ਕੱਲ ਵੀ ਬੱਚੇ ਹੋਰ ਆ ਰਹੇ ਨੇ, ਕੱਲ ਬੱਚੇ ਦਸ ਆ ਰਹੇ ਨੇ ਹੋਰ, ਨਿਊ ਜਿਹੜੀ ਐਡਮਿਸ਼ਨ ਹੋ ਰਹੀ ਹੈ ਇੱਥੇ। ਅਸੀਂ ਸਰ ਬੜੇ ਚਿਰ ਦੀ ਪਲੈਨਿੰਗ ਕਰ ਰਹੇ ਸੀ, ਫਿਰ ਸਾਡੇ ਗਿੰਨੀ ਭਾਜੀ ਸੀ, ਫਿਰ ਬਲੂੰਗੀ ਭਾਜੀ ਸੀ ਆਪਣੇ, ਤੇ ਇਹਨਾਂ ਦੇ ਸੰਯੋਗ ਦੇ ਨਾਲ ਫਿਰ ਸਮਾਈਲ ਜੀ, ਰਮਨ ਜੀ, ਇਹਨਾਂ ਨਾਲ ਫਿਰ ਸਾਰੀਆਂ ਮੀਟਿੰਗਾਂ ਹੋਈਆਂ। ਫਿਰ ਇਹਨਾਂ ਨੇ ਕਿ ਫਿਰ ਡੀਸੀਸੀ ਕਲੱਬ ਦਾ ਥੋੜ੍ਹਾ ਜਿਹਾ ਸੰਯੋਗ ਨਾਲ ਸਾਡੇ ਨਾਲ ਆਇਆ ਵਾ ਤੇ ਉਹਦੇ ਕਰਕੇ ਫਿਰ ਆਪਾਂ ਐਡਾ ਵੱਡਾ ਉਪਰਾਲਾ ਆਪਾਂ ਕਰ ਸਕੇ ਹਾਂ।
ਜਲੰਧਰ ਦਿਹਾਤ ਦੇ ਖੇਤਰ ਗੁਰਾਇਆਂ ਵਿੱਚ ਸਤਿੰਦਰ ਸੱਤੀ ਨਾਮ ਦੇ ਵਿਅਕਤੀ ਨਾਲ ਉਸਦੇ ਦੋਸਤਾਂ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਤੇ ਇਸ ਕੁੱਟਮਾਰ ਦਾ ਵੀਡੀਓ ਇੱਕ ਫੇਕ ਆਈਡੀ ਤੇ ਅਪਲੋਡ ਕਰ ਦਿੱਤਾ ਤਾਂ ਜੋ ਗੁੰਡਾਗਰਦੀ ਵਿੱਚ ਉਸ ਦਾ ਨਾਮ ਬਣ ਸਕੇ।
ਪੀੜਤਾ ਨੇ ਦੱਸਿਆ ਕਿ ਉਸ ਨਾਲ ਕੁੱਟਮਾਰ ਲੁਧਿਆਣਾ ਦੇ ਇੱਕ ਰੈਸਟੋਰੈਂਟ ਦੇ ਬਾਹਰ ਕੀਤੀ ਗਈ ਸੀ। ਬਹਰਹਾਲ ਸਰਾਭਾ ਨਗਰ ਦੀ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਜਲੰਧਰ ਦੇ ਸ਼ਹੀਦ ਊਧਮ ਸਿੰਘ ਨਗਰ ਵਿੱਚ ਸਥਿਤ ਰਾਧੇ ਕ੍ਰਿਸ਼ਨ ਮੰਦਿਰ ਵਿੱਚ ਅੱਜ ਸਵੇਰੇ ਪੁਜਾਰੀ ਤੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਿਚਕਾਰ ਵਿਵਾਦ ਹੋ ਗਿਆ। ਵਿਵਾਦ ਇੰਨਾ ਵੱਧ ਗਿਆ ਕਿ ਦੁਖੀ ਹੋ ਕੇ ਪੁਜਾਰੀ ਨੇ ਆਪਣੇ ਆਪ ਨੂੰ ਅੱਗ ਲਗਾ ਲਈ, ਜਿਸ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਇਸ ਅਗਨੀਕਾਂਡ ਵਿੱਚ ਪੁਜਾਰੀ ਚਾਲੀ ਪ੍ਰਤੀਸ਼ਤ ਝੁਲਸ ਗਿਆ। ਜ਼ਿਕਰਯੋਗ ਹੈ ਕਿ ਪੰਡਿਤ ਛਠ ਪੂਜਾ ਲਈ ਆਪਣੇ ਪਿੰਡ ਛੁੱਟੀ ਲੈ ਕੇ ਗਿਆ ਸੀ, ਪਰ ਜਦੋਂ ਉਹ ਦੁਬਾਰਾ ਮੰਦਰ ਆਇਆ ਤਾਂ ਉਸ ਨੂੰ ਨੌਕਰੀ ਤੋਂ ਰੱਖਣ ਲਈ ਸਾਫ਼ ਇਨਕਾਰ ਕਰ ਦਿੱਤਾ ਸੀ, ਜਿਸ ਤੋਂ ਉਹ ਬੇਹੱਦ ਦੁਖੀ ਹੋ ਕੇ ਉਸਨੇ ਇਹ ਕਦਮ ਚੁੱਕਿਆ।
रेनू पांडे।
अच्छा, क्या हुआ था, किस वजह से ये सारा अ, घटनाक्रम हुआ है?
बस इसी कमेटी की वजह से परेशान हो गए थे।
कौन सा मंदिर है?
ये राधा कृष्ण मंदिर है।
मोता सिंह नगर में।
हम्म।
क्या कहाँ कहाँ से शुरुआत होती है? जब ये पंडित जी छुट्टी लेकर के गांव जाते हैं तब से शुरुआत हुई?
हाँ।
तो वहाँ से पूरा बता दीजिए क्या हुआ।
ये जब मन, पंडित जी को मंदिर गांव जाना था,
हाँ हाँ।
जब पंडित जी को घर जाना था तो ये अर्जी दे के गए थे है।
अच्छा।
तो जो दूसरा प्रधान मालिक हम उसका नाम हमें नहीं पता, पर दूसरा है कोई प्रधान, तो वो पवन है शायद, पवन प्रधान जी हैं। तो वो बोल रहे थे कि नहीं ठीक है, हो गया, हम अर्जी स्वीकार कर लिए हैं, अब कोई बात नहीं। फिर जब उधर से गांव से आए तो बोल रहे थे कि आप हाथ में अर्जी क्यों नहीं दे के गए, आपको पहले बताना चाहिए ना कि आप पंडित जी आप हाथ में अर्जी दे के जाओ ना।
हम्म। अच्छा, यहाँ पे एक बस बात बताना, जो पवन प्रधान आप जो आप बोल रहे हैं उन्हीं को ऊपर अर्जी एप्लीकेशन दी थी?
हाँ हाँ हाँ, उन्हीं के ऊपर दिए थे।
तो अभी अभी कमेटी चेंज हो गई उनके जाने के बाद?
हाँ, नहीं नहीं, वही है कमेटी।
वही है। तो अभी क्या सवाल उठ रहे हैं, क्या हुआ था अभी घटनाक्रम?
अभी यही बोल रहे हैं कि अब हाथ में अर्जी क्यों नहीं दे के गए। फिर जब उधर मंदिर उधर गांव से आए तो बोले कि हाथ में अर्जी दो, तो लिख के फिर दोबारा हाथ में अर्जी दिए है, फिर भी नहीं मान रहे।
हम्म
अब बोलते हैं कि सब कमेटी वाले नाराज, तो कमेटी वाले नाराज है तो हम क्या करें फिर है?
हम्म
कमेटी वाले नाराज यार, अपना खर्चा तो निकाल रहे पहले, लेकिन हम क्या करेंगे, हम दीवार थोड़ी ना खा लेंगे, हमें भी तो चाहिए ना, हमारा छोटा सा बच्चा है, है?
हम्म बिल्कुल बिल्कुल, चाहिए चाहिए चाहिए।
तो ये दो दिन दो दिन दो दिन अटकाए जा रहा, आज एक हफ्ता हो गया, एक रुपए नहीं आया पैसों का है, तो क्या करेंगे बताइए? किराया से रह रहे हैं, वो नहीं देंगे किराए वाला तो वो भी भगा देगा, तो क्या करेंगे बताइए है?
हम्म, सही बात।
तो ये बस इसी परेशानी की वजह से आज आज वो आग लगा के बैठ गए हैं।
तो अभी मांग क्या कर रहे हो आप?
हम मांग ये कर रहे हैं कर रहे हैं कि मंदिर में कोई तकलीफ ना हो उनको। यदि वो बोल रहे हैं, वो वाले कमेटी वाले बोल रहे हैं कि फंडा ना करो, पूजा ना करो, तो वो नहीं करेंगे, पर आपको तीस हजार रुपए देना पड़ेगा और एक मकान रहने के लिए देना पड़ेगा, तब वो कुछ नहीं फंडा करेंगे।
हम्म
यदि आप पर यदि आप कुछ नहीं दे रहे तो वो पूजा पाठ करेंगे, फंडा करेंगे। आपको मंजूर हो तो ठीक है, नहीं तो फिर शांति से रहिए, आप ही रहिए और हमें भी रहने दो।
अच्छा, जो आज अटेम्प्ट किया है उन्होंने, उस उसको उसके लिए कौन जिम्मेवार है?
ये अब ये तो नहीं पता, पंडित जी जाने कौन किया। हमें तो जब आग लगाए थे हमें खुद पता चला है कि पंडित जी अस्पताल में भर्ती है।
नहीं, किसी की वजह से तो ये कांड किया ना।
हाँ,
किसी किसी की वजह से तो ये कांड करा ना उन्होंने।
बस उन्हीं कमेटी की वजह से परेशान करके रख दिए है ना।
तो पुलिस पुलिस प्रशासन से भी कोई आ,
हाँ, पुलिस प्रशासन से हम रिपोर्ट करेंगे हम उनकी।
तो उनसे पुलिस से क्या मांग है आपकी? इंसाफ चाहिए?
हम हमें यही मांगे कि उनको मंदिर में रखा जाए बस। हाँ, और उनकी पूरी और उनकी जो इलाज है, जो आग, आग लगा के बैठे उनकी पूरी मुफ्त में इलाज किया जाए उनका बस, क्योंकि हम हमसे परेशानी, हमारे तंग होके परेशान किए हैं सब कमेटी वाले हैं, वो इसीलिए तंग आके वो आग लगा के बैठ गए हैं।
ठीक है।
ਭਾਵੇਂ ਕਿ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਤਰਲੋ ਮੱਛੀ ਹੋ ਰਹੀ ਹੈ, ਪਰ ਪੰਜਾਬ ਵਿੱਚ ਮਿਲਕ ਫੈਡ ਵਿੱਚ ਪਿਛਲੇ ਦਿਨੀ ਹੋਏ ਵੱਡੇ ਘਪਲੇ ਕਰਕੇ ਰੈਗੂਲਰ ਮੁਲਾਜ਼ਮਾਂ ਨੂੰ ਬਚਾਇਆ ਜਾ ਰਿਹਾ ਹੈ, ਜਦੋਂ ਕਿ ਆਊਟਸੋਰਸ ਮੁਲਾਜ਼ਮ ਤੇ ਗਲਤ ਇਲਜ਼ਾਮ ਕਰਕੇ ਉਸ ਨੂੰ ਧੱਕੇ ਨਾਲ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਸਮੁੱਚੇ ਮਿਲਕ ਪਲਾਂਟਾਂ ਦੇ ਆਊਟਸੋਰਸ ਮੁਲਾਜ਼ਮਾਂ ਨੇ ਮਿਲਕ ਪਲਾਂਟਾਂ ਨੂੰ ਬੰਦ ਕਰਕੇ ਖੰਨਾ ਦੇ ਜਨਰਲ ਮੈਨੇਜਰ ਖਿਲਾਫ ਆਪਣਾ ਕੰਮ ਬੰਦ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਬਾਈ ਜੀ, ਇਹ ਹੈ ਕਿ ਵੇਰਕਾ ਕੈਟਲ ਫੀਡ ਪਲਾਂਟ ਖੰਨਾ ਵਿਖੇ ਸਾਡੇ ਆਊਟਸੋਰਸ ਸਾਥੀ ਦੇ ਉੱਤੇ ਝੂਠਾ ਜਿਹੜਾ ਬਲੇਮ ਲਾਇਆ ਗਿਆ ਕਿ ਉਹਨਾਂ ਦੁਆਰਾ ਘਪਲੇਬਾਜ਼ੀ ਕੀਤੀ ਗਈ ਆ, ਪਰੰਤੂ ਜੇ ਆਪਾਂ ਇਸ ਮਾਮਲੇ ਨੂੰ ਡੂੰਘਾਈ ਦੇ ਨਾਲ ਜਾਂਚ ਕਰਦੇ ਹਾਂ ਤਾਂ ਜਿਹੜੀ ਇਹ ਘਪਲੇਬਾਜ਼ੀ ਆ, ਇੱਕ ਰੈਗੂਲਰ ਕਰਮਚਾਰੀਆਂ ਦੁਆਰਾ ਮੈਨੇਜਮੈਂਟ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜੀ ਘਪਲੇਬਾਜ਼ੀ ਕੀਤੀ ਗਈ ਆ।
ਦੇ ਨਾਲ ਤਾਂ ਇਹ ਗੱਲ ਕਹਿੰਦੀ ਰਹੀ ਕਿ ਨਹੀਂ, ਜਿਹੜਾ ਤੁਹਾਡਾ ਸਾਥੀ ਆ ਉਹ ਸਾਫ ਸੁਥਰਾ, ਉਹਨੇ ਪੈਸੇ ਨਹੀਂ ਲਏ, ਪਰ ਵਿਜੀਲੈਂਸ ਉਹਨਾਂ ਨੂੰ ਮੁੱਕਰਦੀ ਰਹੀ। ਉੱਥੇ ਜਾ ਕੇ ਕਹਿੰਦੇ ਰਹੇ ਵੀ ਤੁਸੀਂ ਇਹਨੂੰ ਬਣਾ ਲਓ, ਜੇ ਇਹ ਮੰਨਦਾ ਤਾਂ ਉਵੇਂ ਕਰ ਲਓ। ਪਰ ਅਸੀਂ ਜਥੇਬੰਦੀ ਵੱਲੋਂ ਸਿਵਲ ਸਰਜਨ ਦਫ਼ਤਰ ਦੇ ਗੇਟ ਦੇ ਉੱਤੇ ਬਵੰਜਾ ਦਿਨ ਅਸੀਂ ਉਹ ਤੁਹਾਡੇ ਨੂੰ ਬੈਠ ਕੇ ਲੰਘਾਏ।
ਪਰੰਤੂ ਉਹੀ ਗੱਲ ਵੀ ਜਿਹੜੀ ਚੋਰ ਤੇ ਕੁੱਤੀ ਆਪਸ ਚ ਮਿਲੇ ਹੋਏ ਆ, ਮੈਨੇਜਮੈਂਟ ਤੇ ਦੋਗਲੇ ਬੰਦੇ ਦੋਨੇ ਆਪਸ ਦੇ ਵਿੱਚ ਮਿਲ ਭੁਗਤ ਹੋਣ ਦੇ ਕਾਰਨ ਜਿਹੜੀ ਇਹ ਕਾਰਵਾਈ ਹੈ, ਝੂਠੀ ਕਾਰਵਾਈ ਸਾਡੇ ਆਊਟਸੋਰਸ ਕਰਮਚਾਰੀ ਦੇ ਉੱਤੇ ਕੀਤੀ ਗਈ ਹੈ, ਜਿਸ ਦੇ ਰੋਸ ਵਜੋਂ ਅੱਜ ਸਾਡੀ ਮਿਲਕ ਫੈਡ ਦੇ ਜਿੰਨੇ ਵੀ ਮਿਲਕ ਪਲਾਂਟ ਨੇ ਜਾਂ ਕੈਟਲ ਫੀਡ ਪਲਾਂਟ ਆ ਜਾਂ ਕਿਸੇ ਵੀ ਪ੍ਰਕਾਰ ਦੇ ਸਾਡੀਆਂ ਯੂਨਿਟਾਂ ਨੇ, ਉਹ ਸਾਰੀਆਂ ਪ੍ਰੋਪਰ ਤੌਰ ਤੇ ਮੁਕੰਮਲ ਬੰਦ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਟਾਈਮ ਸਾਡੇ ਇਸ ਕਰਮਚਾਰੀ ਨੂੰ ਬਹਾਲ ਨਹੀਂ ਕੀਤਾ ਜਾਂਦਾ ਤੇ ਉਹਨਾਂ ਸਮਾਂ ਜਿਹੜੇ ਅਸੀਂ ਆ ਇਹ ਧਰਨੇ ਤੇ ਜਾਰੀ ਰਹਾਂਗੇ, ਨਿਰੰਤਰ ਧਰਨਾ ਜਾਰੀ ਰਹੂਗਾ।
ਗਰਮੀ ਦੇ ਵਿੱਚ, ਅੱਤ ਗਰਮੀ ਦੇ ਵਿੱਚ ਬਵੰਜਾ ਦਿਨ ਲਗਾਤਾਰ ਅਸੀਂ ਉੱਥੇ ਬੈਠੇ ਤੇ ਉੱਥੇ ਬੈਠਣ ਦਾ ਸਿੱਟਾ ਇਹ ਨਿਕਲਿਆ ਕਿ ਅਸੀਂ ਆਪਦੀ ਪੱਧਰ ਦੇ ਉੱਤੇ ਪੜਤਾਲ ਕੀਤੀ ਉਸ ਗੱਲ ਦੀ। ਜਦੋਂ ਪੜਤਾਲ ਕੀਤੀ, ਸਾਡਾ ਸਾਥੀ ਬਿਲਕੁਲ ਨਿਰਦੋਸ਼ ਪਾਇਆ। ਉਹਨੇ ਕਿਸੇ ਤੋਂ ਕੋਈ ਪੰਜੀ ਦੇਣ ਨਹੀਂ ਸੀ, ਉਹ ਪੰਜੀ ਦਾ। ਪਰ ਜਿਹੜੇ ਹਾਕਮ ਸੀ, ਜਿਹੜੀ ਵਿਜੀਲੈਂਸ ਸੀ, ਉਹਨੇ ਸਾਡੇ ਅਫਸਰਾਂ ਉੱਤੇ ਵੀ ਲਗਾਤਾਰ ਇਸ ਗੱਲ ਦਾ ਦਬਾਅ ਬਣਾਇਆ ਕਿ ਤੁਸੀਂ ਲਿਖ ਕੇ ਦਿਓ ਵੀ ਕੇਵਲ
ਤੁਸੀਂ ਕਿਹੜੇ ਪਲਾਂਟ ਦੇ ਮੁਲਾਜ਼ਮ ਹੋ ਸਰ ਤੇ ਕਿੱਥੇ ਅਹ, ਤੁਸੀਂ ਧਰਨਾ ਲਾਇਆ?
ਮੈਂ ਜੀ ਵੇਰਕਾ ਮਿਲਕ ਪਲਾਂਟ ਬਠਿੰਡਾ ਦਾ ਕਰਮਚਾਰੀ ਹਾਂ।
ਰਿਸ਼ਵਤ ਲੈਣ ਦੇ ਵਿੱਚ ਉਹ ਚੋਰ ਸੀ। ਪਰ ਜਥੇਬੰਦੀ ਦੇ ਦਬਾਅ ਸਦਕਾ ਅਫਸਰ ਉਹ ਗੱਲ ਨਾ
ਤੇ ਹੁਣ ਕੀ ਕਹਿਣਾ ਚਾਹੁੰਦੇ, ਕੀ ਮੰਗ ਕੀ ਹੈ ਸਰ ਤੁਹਾਡੀ?
ਸਾਡੀ ਮੰਗ ਇਹੀ ਹੈ ਜੀ ਵੀ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ ਤੇ ਜੋ ਸਾਡਾ ਆਊਟਸੋਰਸ ਕਰਮਚਾਰੀ ਹੈ, ਜੋ ਬਿਲਕੁਲ ਨਿਰਦੋਸ਼ ਹੈ, ਉਸ ਨੂੰ ਬਾਅਦ ਤੇ ਡਿਊਟੀ ਤੇ ਬਹਾਲ ਕੀਤਾ ਜਾਵੇ।
ਲਿਖ ਸਕੇ। ਇਸ ਕਰਕੇ ਅੱਜ ਉਹ ਜਿਹੜਾ ਤੀਸਰਾ ਹੈਗਾ, ਉਹਦੀ ਅਸੀਂ ਜ਼ਮਾਨਤ ਦਿਵਾਉਣ ਦੇ ਵਿੱਚ ਵੀ ਸਫਲ ਹੋਏ, ਪਰ ਨਾਲ ਦੀ ਨਾਲ ਹੀ ਜਦੋਂ ਤੱਕ ਵਿਜੀਲੈਂਸ ਉਹਦੇ
ਅੱਜ ਬੰਦ ਹੈ ਸਾਰਾ ਮਿਲਕ ਪਲਾਂਟ ਬਠਿੰਡੇ ਦਾ?
ਹਾਂਜੀ, ਅੱਜ ਬਠਿੰਡੇ, ਬਠਿੰਡਾ ਕੀ ਸਮੁੱਚੇ ਜਿੰਨੇ ਪੰਜਾਬ ਦੇ ਵਿੱਚ ਵੇਰਕਾ ਦੇ ਮਿਲਕ ਪਲਾਂਟ ਨੇ, ਸਾਰੇ ਮੁਕੰਮਲ ਤੌਰ ਤੇ ਬੰਦ ਕੀਤੇ ਹੋਏ ਨੇ।
ਕੇਸ ਨਾ ਸਕੀ, ਕਿਉਂਕਿ ਜਥੇਬੰਦੀ ਦਾ ਦਬਾਅ ਸੀ। ਉਸ ਦਬਾਅ ਕਰਕੇ ਇਹਨਾਂ ਨੇ ਮਹਿਕਮੇ ਤੋਂ ਕੇਸ ਚਲਾਉਣ ਵਾਸਤੇ ਮਨਜ਼ੂਰੀ
ਜਿੰਨਾ ਚਿਰ ਇਨਸਾਫ।
ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਸਾਡਾ ਆਊਟਸੋਰਸ ਸਾਥੀ ਡਿਊਟੀ ਤੇ ਬਹਾਲ ਨਹੀਂ ਹੋਊਗਾ, ਤਾਂ ਇਸ ਜਿਹੜੀ ਆ ਧਰਨੇ ਨੇ ਨਿਰੰਤਰ ਜਾਰੀ ਰਹਿਣਗੇ।
ਲੈਣੀ ਹੁੰਦੀ ਆ ਤੇ ਉਹ ਮਨਜ਼ੂਰੀ ਅਸੀਂ ਅੱਜ ਤੱਕ ਲੈ ਨਹੀਂ ਦਿੱਤੀ। ਜਦੋਂ ਤੁਸੀਂ ਇਹੋ ਜਿਹੇ
ਭਾਰਤ ਦੇ ਕਾਨੂੰਨ ਮੁਤਾਬਿਕ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਲੜਕੀ ਵਿਆਹ ਨਹੀਂ ਕਰਵਾ ਸਕਦੀ, ਲੇਕਿਨ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹਜੇ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ ਜਿੱਥੇ ਅਠਾਰਾਂ ਸਾਲ ਤੋਂ ਘੱਟ ਉਮਰ ਦੀਆਂ ਲੜਕੀਆਂ ਨੂੰ ਵਿਆਹ ਦਿੱਤਾ ਜਾਂਦਾ ਹੈ।
ਅਜਿਹਾ ਇੱਕ ਮਾਮਲਾ ਪੰਜਾਬ ਦੇ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਚੌਦਾਂ ਸਾਲ ਦੀ ਨਾਬਾਲਗ ਲੜਕੀ ਨਾਲ ਵਿਆਹ ਕਰਵਾਇਆ ਜਾ ਰਿਹਾ ਸੀ, ਜਿਸ ਦੀ ਜਾਣਕਾਰੀ ਸਮਾਜ ਸੇਵੀ ਸੰਸਥਾ ਨੂੰ ਲੱਗੀ ਤਾਂ ਉਹਨਾਂ ਨੇ ਬਾਲ ਵਿਭਾਗ ਨਾਲ ਸੰਪਰਕ ਕਰਕੇ ਅਤੇ ਪੁਲਿਸ ਨਾਲ ਸੰਪਰਕ ਕਰਕੇ ਮੌਕੇ ਤੇ ਜਾ ਕੇ ਵਿਆਹ ਛੁਡਵਾਇਆ।
ਵਿਆਹ ਕਰ ਰਹੀ, ਜ਼ਬਰਦਸਤੀ ਕਰ ਰਹੀ। ਕਿੰਨੀ ਉਮਰ ਆ ਤੇਰੀ? ਪਹਿਲਾਂ ਆਪਣੀ ਉਮਰ ਦੱਸ।
ਸੋਲਾਂ ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ ਦੇ?
ਨਹੀਂ, ਮੈਂ ਆਪ ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਉਹ।
ਵਿਆਹ ਕਰਦੇ ਪਏ ਸੀ?
ਹਾਂਜੀ।
ਤੇ ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਅਹ ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ, ਰੋਕਾ ਕਰਾਉਂਦੇ ਸੀ।
ਰੋਕਾ ਰੋਕਾ ਸੀ ਕਿ ਵਿਆਹ ਸੀ?
ਹਾਂਜੀ। ਰੋਕਾ ਸੀ।
ਰੋਕਾ ਸੀ। ਤੇ ਤੈਨੂੰ
ਕਿੰਨੀ ਉਮਰ ਤੁਹਾਡੀ?
ਪੰਦਰਾਂ।
ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੇ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ ਆ, ਤੇ ਟਾਈਮ ਪਾਉਣਾ।
ਨਹੀਂ, ਉਹ ਕਹਿੰਦੇ ਟਾਈਮ ਪਾਉਣਾ, ਵੀਹ ਸਾਲ 'ਚ ਹੋ ਗਏ ਫਿਰ ਵਿਆਹ ਹੋਣਾ ਸੀ।
ਤੇ ਹੁਣ ਪੁਲਿਸ ਆਈ ਆ, ਪੁਲਿਸ ਨੇ ਕੀ ਕਿਹਾ? ਪੁਲਿਸ ਆਈ ਆ, ਪੁਲਿਸ ਨੇ ਕੀ ਪੁੱਛਿਆ ਤੁਹਾਨੂੰ?
ਤੁਹਾਡਾ ਕੀ ਆਪਣਾ ਮਨ ਸੀ, ਵਿਆਹ ਕਰਾਉਣਾ ਸੀ ਜਾਂ ਪੜ੍ਹਨਾ ਸੀ ਅੱਗੇ?
ਸਾਡਾ ਵਿਆਹ ਕਰਾਉਣਾ ਸੀ।
ਹੈਂ? ਵਿਆਹ ਕਰਾਉਣ ਦਾ ਮਨ ਸੀ, ਪੜ੍ਹਨ ਦਾ ਕੋਈ ਮਨ ਨਹੀਂ ਸੀ?
ਪੜ੍ਹ ਲਿਆ ਸੀ।
ਕਿੰਨਾ ਕਰ ਲਏ?
ਅੱਠ ਕੀਤੀਆਂ ਸੀ।
ਅੱਠ ਕੀਤੀਆਂ। ਹਾਂਜੀ ਜੀ।
ਹਾਂਜੀ, ਗੁੜੀਆ ਦਾ ਰੋਕਾ ਕੀਤਾ।
ਤੁਸੀਂ ਆਪਣੀ ਹਾਂਜੀ।
ਹਾਂਜੀ, ਵਿਆਹ ਵੀਹ ਪੱਚੀ ਸਾਲ ਨੂੰ ਕਰਨਾ, ਵੀਹ ਬਾਈ ਸਾਲ ਨੂੰ।
ਨਹੀਂ, ਕੀ ਕਾਰਨ ਆ, ਪੁਲਿਸ ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ ਪੁਲਿਸ ਕਿਉਂ ਆਈ ਆ ਤੁਹਾਡੇ ਘਰ? ਤੇ ਮੁੰਡੇ ਵਾਲੇ ਕਿਉਂ ਭੱਜ ਗਏ ਆ?
ਇਸ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੀ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜ੍ਹਾ ਬਹੁਤਾ ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ।
ਲੋਕੋ ਸਹੀ ਗੱਲ।
ਅਸੀਂ ਕੁੜੀ ਵੀਹ ਬਾਈ ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਇੰਨੀ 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 ਜਲਦੀ ਕਿਉਂ ਹੀ ਤੁਹਾਨੂੰ ਕੁੜੀ ਦਾ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਤੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ ਜ਼ੁਲਮ ਹੈ?
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਆ, ਅਸੀਂ ਵਿਆਹਣਾ ਨਹੀਂ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ
ਤੁਸੀਂ ਨਾ ਹਜੇ
ਇਹ ਆ
ਤੁਹਾਡੇ ਬੱਚੇ
ਕਿੰਨੇ ਸਾਲ ਦੀ ਬੇਟੀ?
ਵੀ ਇਹ ਆ ਤਾਂ ਵੀਹ ਸਾਲ ਤੋਂ ਬਾਅਦ 'ਚ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ। ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ।
ਤੇ ਪਰ
ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਕਿੰਨੇ ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ, ਬੜੀ ਸਾਲ ਦੀ, ਪੰਦਰਾਂ ਸਾਲ ਦੀ ਜੀ।
ਕਿੰਨੇ ਸਾਲ ਦੀ ਬੇਟੀ?
ਪੰਦਰਾਂ ਸਾਲ ਦੀ, ਸੱਤ ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ।
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਉਣਾ ਜਾਣਾ ਸੀ, ਮਿਲਣਾ ਪਤਾ ਅੱਗੇ ਮਿਲਦੇ ਵਰਤਦੇ।
ਪੁਲਿਸ ਆਈ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ, ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ, ਸਾਡੀ ਬੇਟੀ ਸਾਡੇ ਘਰ ਹੋਏਗੀ।
ਠੀਕ ਹੈ।
ਪਰ ਉਹ ਕਾਰਨ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉੱਥੋਂ ਫਿਰ ਭੱਜ ਭੱਜ ਕੋ ਗਏ ਉੱਥੋਂ?
ਭੱਜ ਕੇ ਮੁੰਡੇ ਵਾਲੇ ਮਰ ਜਦੋਂ ਅਸੀਂ ਰੋਕਾ ਕੀਤਾ ਸੀ ਤੇ ਮੁੰਡਿਆਂ ਵਾਲੇ ਘਰ ਜਾਣਾ ਸੀ, ਭੱਜਣਾ ਕਿਉਂ ਸੀ?
ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ?
ਕੁੜੀ ਨੇ ਕਦਾ ਇਤਰਾਜ਼ ਕਰਨਾ, ਜਦ ਰੋਕਾ ਹੀ ਕਰ ਲਿਆ ਤੇ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰ ਦਿੱਤੀ
ਕੁੜੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹਾਂ, ਤੁਸੀਂ ਕਰ ਦਿਓ।
ਹੈਂ?
ਕੁੜੀ ਨੇ ਕਿਹਾ ਛੋਟੀ ਉਮਰ ਦੀ ਹੈ, ਪੰਦਰਾਂ ਸਾਲ ਦੀ, ਤੇ ਮੇਰਾ ਰਿਸ਼ਤਾ ਕਰ ਦਿਓ।
ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ, ਚਲੋ ਅਸੀਂ ਕਹਿੰਦੇ ਚਲ ਬੱਚੀ ਆ, ਰਿਸ਼ਤਾ ਕਰਦੀ ਹੈ।
ਬੱਚੀ ਪੜ੍ਹਦੀ ਹੈ ਕਿ
ਹੋ ਗਈ ਹੈ।
ਮੁੰਡਾ ਚੰਗਾ ਮਿਲ ਗਿਆ, ਮੁੰਡਾ ਕਾਰੋਬਾਰ ਕਰਦਾ ਸੀ, ਮੁੰਡਾ ਚੰਗਾ ਮਿਲ ਗਿਆ ਸਾਨੂੰ, ਅਸੀਂ ਘਰ ਰਿਸ਼ਤਾ ਕਰਦੀ ਹੈ।
ਠੀਕ
ਚਲੋ ਵਿਆਹ ਹੀ ਵੀਹ ਸਾਲ ਨੂੰ ਕਰਦਾ।
ਠੀਕ ਹੈ ਜੀ।
ਮੁੰਡਾ ਕਿੰਨੇ ਸਾਲ ਦਾ ਸੀ?
ਮੁੰਡੇ ਦੀ ਸਾਲ ਦਾ, ਅਠਾਰਾਂ ਕੁ ਸਾਲ ਦੀ। ਹਾਂਜੀ ਮੈਮ, ਆਪਣਾ ਨਾਮ?
ਜੀ, ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ।
ਹਾਂਜੀ, ਅੱਜ ਕੀ ਘਟਨਾ ਹੋਈ ਹੈ? ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਰਹੇ?
ਜੀ, ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ। ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ, ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ, ਮੈਰਿਜ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੁਹਕਮਪੁਰੇ ਦੀ ਹੈ ਔਰ ਲੜਕਾ ਛੇਹਰਟੇ ਦਾ ਹੈ ਔਰ ਮੈਰਿਜ ਹੈ ਅ, ਭਾਈ ਮੰਝ ਰੋਡ ਤੇ ਕਰ ਰਹੇ ਜਾ ਕੇ ਕਿਸੇ ਦੇ ਘਰ 'ਚ, ਕਿ ਕਿਸੇ ਨੂੰ ਪਤਾ ਨਾ ਲੱਗੇ। ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਵੇਰੇ। ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ। ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ। ਉਹਨਾਂ ਨੇ ਜੋ ਟੈਂਟ ਲਾਏ ਸੀ, ਸਬਜ਼ੀਆਂ ਸੁਬਜ਼ੀਆਂ ਸਭ ਬਣਾਈਆਂ ਹੋਈਆਂ ਸੀ, ਉਹ ਉੱਥੋਂ ਭਜਾ ਦਿੱਤਾ। ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਹਾਂ ਕਿ ਮੈਂ ਕਿਹਾ, ਦੇਖੋ, ਤੁਹਾਡੇ ਤੇ ਬਲੇਮ ਆਏਗਾ, ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ। ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ, ਜੋ ਕਿ ਸਾਡੇ ਕੋਲ ਰਿਕਾਰਡ ਹੈ, ਕਿ ਹਾਂ, ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜਿਹੜੇ ਆਏ ਸੀ ਕੁੜੀ ਦਾ ਵਿਆਹ ਕਰਨ ਵਾਸਤੇ, ਪਰ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਨਾਬਾਲਿਗ ਲੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ। ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ, ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ। ਸੋ ਉਹਨਾਂ ਨੇ ਕਿਹਾ ਕਿ ਇੱਥੇ ਅ, ਅ, ਜੋੜਾ ਫਾਟਕ ਲਾਗੇ ਇਹਨਾਂ ਦਾ ਘਰ ਹੈਗਾ, ਤੁਸੀਂ ਉੱਥੇ ਜਾ ਕੇ ਦੇਖੋ, ਉੱਥੇ ਸ਼ਾਇਦ ਵਿਆਹ ਨਾ ਕਰਦੇ ਹੋਣ। ਸੋ ਅਸੀਂ ਆਪਣੀ ਟੀਮ ਨਾਲ, ਮੀਡੀਆ ਨਾਲ ਤੇ ਕੰਟੈਕਟ ਕਰਕੇ ਬਾਲ ਵਿਕਾਸ ਵਾਲਿਆਂ ਨਾਲ ਇੱਥੇ ਆਏ ਹਾਂ। ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ, ਸੋਲਾਂ ਸਾਲ ਦੀ ਆ, ਉਹਨੇ ਵੀ ਆਪਣੇ ਬਿਆਨ ਦਿੱਤੇ ਆ। ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ।
ਲੜਕੇ ਦੀ ਕਿੰਨੀ ਉਮਰ ਸੀ?
ਉਹ ਵੀ ਉੱਨੀ ਵੀਹ ਸਾਲ ਦਾ ਲੜਕਾ ਕਹਿ ਰਿਹਾ।
ਉਹ ਬਾਲਕ ਸੀ ਲੜਕਾ? ਦੋਨੋਂ ਹੀ ਨਾਬਾਲਗ ਹੈ ਜੀ। ਦੋਨੋਂ ਨਾਮ।
ਨਾਬਾਲਿਗ। ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰ ਰਹੇ ਹਾਂ ਜਗ੍ਹਾ ਜਗ੍ਹਾ ਤੇ, ਅਸੀਂ ਅਵੇਅਰ ਕਰ ਰਹੇ ਹਾਂ ਕਿ ਅਠਾਰਾਂ ਸਾਲ ਤੋਂ ਘੱਟ ਬੱਚੀ ਦੀ ਮੈਰਿਜ ਨਹੀਂ ਕਰਨੀ, ਦੋ ਸਾਲ ਦੀ ਸਜ਼ਾ ਤੇ ਇੱਕ ਲੱਖ ਜੁਰਮਾਨਾ ਹੈ। ਸੋ ਇਹ ਚੀਜ਼ਾਂ ਅਵੇਅਰ ਕਰਨ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੋਹਕਮਪੁਰੇ 'ਚ ਹੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ। ਲੜਕੀ ਦਾ ਵਿਆਹ ਹੋ ਰਿਹਾ ਸੀ, ਉੱਥੇ ਜਾ ਕੇ ਅਸੀਂ ਰੁਕਵਾਇਆ ਸੀ। ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਸਾਡੀ ਐਨ ਜੀ ਓ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਹੈ, ਔਰਤਾਂ ਲਈ ਖੜੀ ਹੈ। ਜੋ ਗਲਤ ਹੋਏਗਾ, ਅਸੀਂ ਉਹਨਾਂ ਨਾਲ ਹਾਂ।
ਮੈਂ ਪਾਰਟੀ ਸੋਸ਼ਲ ਵਰਕਰ ਜੀ। ਅੱਜ ਜਿਸ ਤਰ੍ਹਾਂ ਸਪਨਾ ਮਹਿਰਾ ਜੀ ਨੇ ਮੇਰੇ ਨਾਲ ਗੱਲ ਕੀਤੀ ਸੀ ਰਾਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਛੋਟੀ ਅ, ਨਾਬਾਲਿਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤੇ ਅਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ। ਜਦੋਂ ਅਸੀਂ ਸਵੇਰੇ ਛਾਪਾ ਮਾਰਿਆ ਤੇ ਉੱਥੋਂ ਉਹ ਜਾ ਚੁੱਕੇ ਸੀਗੇ। ਇੱਥੇ ਆ ਕੇ ਅਸੀਂ ਜਦੋਂ ਇਨਕੁਆਇਰੀ ਕੀਤੀ, ਇਹ ਲੜਕੀ ਸੋਲਾਂ ਸਾਲ ਦੀ ਹੈ ਤੇ ਲੜਕੀ ਘਬਰਾਈ ਹੋਈ ਹੈ, ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ, ਅਰੇਂਜ ਮੈਰਿਜ ਹੈ। ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ, ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ, ਤੇ ਉਹ ਦਾਦੀ ਨੇ ਮੈਨੂੰ ਦੱਸਿਆ ਹੈ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ, ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਇਕੱਲਿਆ ਛੋੜ ਗਈ ਹੈ। ਉਹ ਉਸ ਇਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਚਾਹੁੰਦੀ ਸੀ ਕਿਸੇ ਹੋਰ ਨਾਲ, ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਇਹਦਾ ਰੋਕਾ ਕੀਤਾ ਵਾ ਤੇ ਵਿਆਹ ਹਾਲੇ ਦੋ ਤਿੰਨ ਸਾਲ ਬਾਅਦ ਕਰਨਾ ਵਾ। ਅੱਜ ਵਿਆਹ ਨਹੀਂ ਸੀ, ਅੱਜ ਰੋਕਾ ਹੈ, ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ, ਜੋ ਸੈਰਾਮਨੀ ਹੋਈ ਹੈ ਸਾਨੂੰ ਪ੍ਰੂਫ ਦੇ ਦਿਓ, ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ, ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ। ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ, ਫਿਰ ਵੈਸੇ ਤਾਂ ਚਲੋ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ, ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਹੈ ਮੈਨੂੰ ਅੰਦਰ, ਉਹ ਇਹੀ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਦੌੜ ਨਾ ਜਾਏ। ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹਦਾ ਅੱਜ ਰੋਕਾ ਕੀਤਾ।
ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਮੀਡੀਆ ਵੀ ਆ ਪਹੁੰਚ ਚੁੱਕੀ ਹੈ, ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ। ਜੋ ਬਣਦੀ ਕਾਰਵਾਈ ਹੋਏਗੀ, ਬੀਚ ਬਚਾਵ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ, ਉਹ ਬਣਦੀ ਕਾਰਵਾਈ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ।
ਗੁਰਦਾਸਪੁਰ ਦੇ ਬੱਬੇਹਾਲੀ ਪੁਲ ਤੋਂ ਵੀਰਵਾਰ ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ ਆਪਣੀ ਦੁਕਾਨ ਦੇ ਸਾਹਮਣੇ ਤੇ ਦੁਕਾਨਦਾਰ ਵੱਲੋਂ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ ਗਈ ਸੀ ਤੇ ਇੱਕੀ ਸਾਲ ਦਾ ਨੌਜਵਾਨ ਰਣਦੀਪ ਸਿੰਘ, ਜੋ ਗੱਡੀਆਂ ਤੇ ਸਪੀਕਰ ਲਗਾਉਣ ਦਾ ਕੰਮ ਕਰਦਾ ਸੀ, ਨੇ ਛਲਾਂਗ ਲਗਾਉਣ ਤੋਂ ਪਹਿਲਾਂ ਲਾਈਵ ਹੋ ਕੇ ਦੋਸ਼ ਲਗਾਇਆ ਸੀ ਕਿ ਉਸ ਦੀ ਦੁਕਾਨ ਦੇ ਸਾਹਮਣੇ ਦੇ ਕਰਿਆਨੇ ਦੀ ਦੁਕਾਨਦਾਰ ਨਿਸ਼ਾਨ ਸਿੰਘ ਵੱਲੋਂ ਉਸ ਨੂੰ ਉਸ ਵੇਲੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਤੇ ਜਲੀਲ ਕੀਤਾ ਗਿਆ, ਜਦੋਂ ਉਹ ਇੱਕ ਟਰੈਕਟਰ ਤੇ ਸਪੀਕਰ ਲਗਾ ਰਿਹਾ ਸੀ ਤੇ ਉੱਚੀ ਆਵਾਜ਼ ਕਰਕੇ ਸਪੀਕਰ ਲੋਗੋ ਨੂੰ ਚੈੱਕ ਕਰ ਰਿਹਾ ਸੀ।
ਭਰਾ ਮਨਜੋਤ ਗੜਦੀਵਾਲ, ਵੀਰ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ, ਉਹਨਾਂ ਦੇ ਸੰਸਥਾ ਵੀਰ ਸਾਰੇ ਆਏ। ਆਪਾਂ ਸਵੇਰ ਤੋਂ ਇੱਥੇ ਆਏ। ਕੱਲ ਵੀ ਜਿਹੜੀਆਂ ਲਾਸ਼ਾਂ ਦੀ ਡੈੱਡ ਬੋਡੀ ਲੱਭ ਰਹੇ ਸੀ, ਅੱਜ ਵੀ ਜਿਹੜਾ ਇੱਥੇ ਇੱਕ ਘਟਨਾ ਵਾਪਰੀ ਆ ਬੱਬੇ ਹਾਲੀ, ਜਿਹੜੀ ਇੱਕ ਨੌਜਵਾਨ ਵੱਲੋਂ ਵੀਡੀਓ ਬਣਾ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਬਹੁਤ ਮੰਗ ਮੰਦਭਾਗੀ ਘਟਨਾ ਵਾ ਤੇ ਜਿਹੜੀ ਉਹਦੀ ਡੈੱਡ ਬੋਡੀ ਅਜੇ ਤੱਕ ਜਿਹੜੀ ਸਾਨੂੰ ਨਹੀਂ ਮਤਲਬ ਲੱਭੀ। ਸਵੇਰ ਤੋਂ ਆਪਾਂ ਜਿਹੜੀ ਭਾਲ ਕਰ ਰਹੇ ਆ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਪਰਿਵਾਰ ਨੂੰ ਜਲਦੀ ਜਿਹੜੀ ਡੈੱਡ ਬੋਡੀ ਲੱਭ ਕੇ ਦਿੱਤੀ ਜਾਵੇ।
ਇਹ ਕੀ ਉਮੀਦ ਹੈ ਕਦੋਂ ਤੱਕ? ਕਹਿੰਦੇ ਫੁੱਲ ਕੇ ਉੱਪਰ ਵੀ ਆ ਜਾਂਦੀ ਹੈ, ਨੌਜਵਾਨ ਹੈ, ਇਸ ਕਰਕੇ ਥੋੜੀ ਜਿਹੀ ਟਾਈਮ ਲੱਗ ਰਿਹਾ ਤੇ ਪਾਣੀ ਵੀ ਗਹਿਰਾ ਹੈ, ਕਿੰਨੀ ਦੇਰ ਤੱਕ?
ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ। ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇੱਕ ਵਾਰ ਡੈੱਡ ਬੋਡੀ ਦਿਖਾਈ ਦਿੱਤੀ ਆ, ਪਰ ਆਸ ਆ ਕਿ ਸ਼ਾਮ ਤੱਕ ਛੇ ਵਜੇ ਤੱਕ ਜਿਹੜੀ ਡੈੱਡ ਬੋਡੀ ਜਿਹੜੀ ਆ ਜਾਊਗੀ ਉੱਪਰ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਇਹ ਜਿਹੜੀ?
ਇਹ ਕਾਫੀ ਲੰਮੇ ਸਮੇਂ ਤੋਂ ਵੀਰ ਮਨਜੋਤ ਸਿੰਘ ਗੜਦੀਵਾਲ ਜੋ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ ਭਰਾ ਸਾਡੇ। ਮਤਲਬ ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਕੋਈ ਵੀ ਕਿਤੇ ਨੌਜਵਾਨ ਦੀ ਡੈੱਡ ਬੋਡੀ ਜਾਂ ਕੋਈ ਨਹਿਰ ਦੇ ਵਿੱਚ ਰੁੜ ਜਾਏਗਾ, ਦਰਿਆ ਵਿੱਚ, ਤੇ ਉੱਥੇ ਜਾ ਕੇ ਜਿਹੜੀ ਸੰਸਥਾ ਉਹ ਉੱਥੇ ਕੰਮ ਕਰਦੀ ਹੈ।
ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੈ ਸੰਸਥਾ ਨੂੰ?
ਸਰਕਾਰ ਵੱਲੋਂ ਕੋਈ ਨਹੀਂ, ਬਿਲਕੁਲ ਸੰਸਥਾ ਵੱਲੋਂ, ਸੰਸਥਾ ਆਪਣੇ ਸਹਿਯੋਗ ਨਾਲ ਹੀ ਕਰਦੀ ਆ। ਅਸੀਂ ਮਤਲਬ ਕੋਈ ਕਿਸੇ ਕੋਲ ਪੈਸਾ ਨਹੀਂ ਲੈਂਦੇ।
ਗੋਤਾਖੋਰ ਵੀ ਰੱਖੇ ਹੈ?
ਹਾਂਜੀ, ਗੋਤਾਖੋਰ ਵੀ ਟੀਮ ਹੈਗੀ ਆ।
ਮਿਲੀ ਇਹਦੀ?
ਹਾਂ, ਥੋੜਾ ਜਿਹਾ ਉਹਨੇ ਇਸ਼ਾਰਾ ਦਿੱਤਾ ਥੱਲਿਓ।
ਠੀਕ ਹੈ।
ਤੇ ਉਹ ਹਲਾਰੇ ਦੇ ਨਾਲ ਲਾਸ਼ ਫੇਰ ਥੱਲੇ ਬਹਿ ਗਈ ਆ।
ਕੀ ਸ਼ੇਰ ਵਾਲ ਵਗੈਰਾ?
ਆ, ਵਾਲ ਵਗੈਰਾ ਦਿਖੇ ਉਹਦੇ।
ਠੀਕ ਹੈ।
ਤੇ ਉਹ ਤੋਂ ਸਬੂਤ ਹੋ ਗਿਆ ਵੀ ਲਾਸ਼ ਇੱਥੇ ਕਿਤੇ ਹੀ ਆ ਬਸ।
ਇਹ ਕਿੱਥੇ ਕਿ ਨਜ਼ਰ ਆਈ ਹੈ?
ਇੱਥੇ ਹੀ ਆ ਬਸ, ਇੱਥੇ।
ਆ ਪੁਲ ਦੇ ਨਾਲ ਹੀ?
ਆ, ਨਾਲ ਹੀ, ਨਾਲ ਹੀ।
ਠੀਕ ਹੈ ਜੀ, ਤੇ ਯਤਨ ਜਾਰੀ ਆ?
ਯਤਨ ਪੂਰਾ ਜਾਰੀ ਆ ਜੀ ਹੁਣ।
ਹੁਣ ਕੀ ਐਕਟੀਵਿਟੀ ਹੈ? ਗੋਤਾਖੋਰ ਕਿੱਥੋਂ ਆਏ ਹੈ?
ਇਹ ਆਇਆ ਜੀ ਇਹਦੇ ਲੁਧਿਆਣੇ ਵੱਲੋਂ।
ਠੀਕ ਹੈ।
ਉਹਦੀ ਹਾਂ, ਸੁਸਾਇਟੀ ਵਾਲੇ ਉਹੀ ਆਏ ਆ, ਹਾਂਜੀ।
ਬਾਬਾ ਦੀਪ ਸਿੰਘ ਸੁਸਾਇਟੀ?
ਠੀਕ ਹੈ।
ਥਾਣਾ ਮੁਕੰਦਪੁਰ ਦੇ ਏਐਸਆਈ ਸੰਦੀਪ ਸਿੰਘ ਨੇ ਦੱਸਿਆ ਕਿ ਮੁਕੰਦਪੁਰ ਸਾਈਡ ਤੋਂ ਬੰਗਾ ਸਾਈਡ ਨੂੰ ਮੋਟਰਸਾਈਕਲ ਸਵਾਰ ਆ ਰਿਹਾ ਸੀ, ਜਿਸ ਵੇਲੇ ਉਹ ਪਿੰਡ ਤਲਵੰਡੀ ਫੱਟੂ ਦੇ ਕੋਲ ਪਹੁੰਚ ਕੇ ਸਾਹਮਣੇ ਆ ਰਹੇ ਟਿੱਪਰ, ਜੋ ਬਜਰੀ ਨਾਲ ਲੱਦਿਆ ਹੋਇਆ ਸੀ, ਤੇ ਇੱਕਦਮ ਮੋਟਰਸਾਈਕਲ ਟਿੱਪਰ ਦੇ ਥੱਲੇ ਆ ਗਿਆ। ਟਿੱਪਰ ਵਾਲਾ ਟਿੱਪਰ ਛੱਡ ਕੇ ਫਰਾਰ ਹੋ ਗਿਆ। ਜੋ ਪਰਿਵਾਰ ਵਾਲੇ ਬਿਆਨ ਦਰਜ ਕਰਾਣਗੇ, ਉਸੇ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਟਿੱਪਰ ਨੰਬਰ ਪੀ ਬੀ ਜ਼ੀਰੋ ਸੱਤ ਬੀ ਸੀ ਜ਼ੀਰੋ ਜ਼ੀਰੋ ਪੈਂਤੀ, ਇਹ ਬੰਗਾ ਸਾਈਡ ਤੋਂ ਆ ਰਿਹਾ ਸੀ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਸਿਮਰਨਜੀਤ ਸਿੰਘ ਸਨ ਭੁੱਲਾ ਸਿੰਘ ਵਾਸੀ ਸਾਬਲ ਕੇ, ਇਹ ਰਾਜਸਥਾਨ ਦੇ ਮੇਰੇ ਮੱਥਾ ਟੇਕਣ ਜਾ ਰਿਹਾ ਸੀ।
ਤੇ ਜਦੋਂ ਮੋੜ ਤਲਵੰਡੀ ਹੈ ਆਪਣੇ ਜਿਹੜਾ ਤਲਵੰਡੀ ਫੱਤੂ ਵਾਲਾ ਪੁਲ ਆ, ਉਹ ਤੋਂ ਥੋੜ੍ਹਾ ਜਿਹਾ ਅੱਗੇ ਆਏ ਤੇ ਤੇ ਟਿੱਪਰ ਦੇ ਵੱਜਣ ਨਾਲ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਟਿੱਪਰ ਵਾਲਾ ਜਿਹੜਾ ਮੌਕੇ ਤੋਂ ਟਿੱਪਰ ਛੱਡ ਕੇ ਭੱਜ ਗਿਆ, ਜਿਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਅਹ ਪਰਿਵਾਰਕ ਮੈਂਬਰਾਂ ਨੇ ਕੋਈ ਬਿਆਨ ਦਰਜ ਕਰਾਇਆ?
ਹਾਂ, ਉਹਨਾਂ ਦੇ ਕਾਰਨ ਬਿਆਨ ਲੈ ਰਹੇ।
ਤੇ ਕੀ ਨਾਮ ਕੀ ਹੈ ਮੁੰਡੇ ਦਾ?
ਉਹਦਾ ਸਿਮਰਨਜੀਤ ਸਿੰਘ ਸਾਡਾ ਭੁੱਲਾ ਸਿੰਘ, ਵਾਸੀ ਖਾਬਲ ਕੇ, ਥਾਣਾ ਦਾ ਨਕੋਦਰ, ਜ਼ਿਲ੍ਹਾ ਜਲੰਧਰ।
ਸਰਦਾਰ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਭੁੱਲਾ ਸਿੰਘ।
ਅਹ ਤੁਹਾਡਾ ਕੀ ਐਕਸੀਡੈਂਟ ਹੋਇਆ ਜਿਹੜਾ, ਉਹ ਕੀ ਲੱਗਦੀ ਸੀ ਤੁਹਾਡੇ?
ਉਹ ਸਾਡਾ ਬੇਟਾ ਸੀ ਜੀ।
ਕੀ ਨਾਮ ਉਹਨਾਂ ਦਾ?
ਉਹਦਾ ਨਾਮ ਸਿਮਰਜੀਤ ਸਿੰਘ।
ਐਕਸੀਡੈਂਟ ਕਿੱਦਾਂ ਹੋਇਆ?
ਉਹ ਘਰੋਂ ਆਇਆ ਸੀ ਸਵੇਰੇ ਤੇ ਰਾਜਾ ਸਾਹਿਬ ਮਜਾਰੇ ਮੱਥਾ ਟੇਕਣ ਗੁਰਦੁਆਰੇ, ਤੇ ਇੱਥੇ ਮੁਕੰਦਪੁਰ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ ਟਿੱਪਰ ਦੇ ਨਾਲ।
ਤੇ ਟਿੱਪਰ ਵਾਲਾ?
ਟਿੱਪਰ ਵਾਲਾ ਭੱਜ ਗਿਆ ਜੀ।
ਹੁਣ ਮਾਮਲਾ ਤੁਸੀਂ ਪੁਲਿਸ ਦੇ ਧਿਆਨ 'ਚ ਲਿਆ ਤਾਂ?
ਹਾਂਜੀ ਹਾਂਜੀ, ਅਸੀਂ ਪੁਲਿਸ ਨੂੰ ਸਾਰਾ ਨੋਟਿਸ ਦੇ ਦਿੱਤਾ। ਸਾਨੂੰ ਮੈਸੇਜ ਵੀ ਪੁਲਿਸ ਤੋਂ ਹੀ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ ਉਹਦਾ।
ਅੱਛਾ।
ਹਾਂਜੀ, ਇੱਥੇ ਥਾਣੇ ਨਾਲ ਸੰਪਰਕ ਹੋਇਆ ਜੀ ਸਾਡਾ।
ਠੀਕ ਹੈ। ਤੇ ਇਹ ਇਹ ਵਿਆਹਿਆ ਸੀਗਾ?
ਹਾਂਜੀ। ਨਹੀਂ ਜੀ, ਵਿਆਹੁਣ ਵਾਲਾ ਸੀ।
ਕਿੰਨੇ ਭੈਣ ਭਰਾ ਆ?
ਇਹ ਦੋ ਭੈਣਾਂ ਹੈ, ਇੱਕ ਭਰਾ ਹੈ।
ਕਿੰਨੀ ਕੁ?
ਏਜ ਉਹਦੀ ਛੱਬੀ ਸਾਲ।
ਛੱਬੀ ਸਾਲ ਦਾ ਸੀਗਾ?
ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।